ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੁੱਦੂ ਸੰਗਤੀ ਦੇ ਨਗਰ ਕੀਰਤਨ ਕੱਢੇ ਸਜਾਇਆ ਜਾ ਰਿਹਾ ਜੀ।
ਹਾਂਜੀ ਹਾਂਜੀ ਇਹ ਗੁਰਦੁਆਰਾ ਸ਼ਹੀਦ ਭਾਈ ਅਮਰੀਕ ਸਿੰਘ ਜੀ, ਜੋ ਕਿ ਉੱਨੀ ਸੌ ਚੁਰਾਸੀ ਦੇ ਵਿੱਚ ਹਜ਼ੂਰੀ ਰਾਗੀ ਸੰਤ ਭਿੰਡਰਾਂ ਵਾਲਿਆਂ ਦੀ ਜੋ ਅਗਵਾਈ ਦੇ ਵਿੱਚ ਜਿਨ੍ਹਾਂ ਨੇ ਸ਼ਹੀਦੀ ਪ੍ਰਾਪਤ ਕਰੀ ਸੀ, ਉਹਨਾਂ ਤੋਂ ਗੁਰਦੁਆਰਾ ਸਾਹਿਬ ਤੋਂ ਆਰੰਭ ਹੋ ਕੇ ਨੇੜਲੇ ਜਿਹੜੇ ਨਗਰ ਨੇ, ਜਿਵੇਂ ਗੁੰਨੋ ਮਾਜਰਾ, ਬੜੌਦੀ, ਨੱਗਲ ਗੜੀਆਂ, ਫਤਿਹਗੜ੍ਹ, ਦੁਸਾਰਨਾ, ਨਿਹੋਲਕਾ, ਮੁੱਲਾਂਪੁਰ, ਸੋਢੀਆਂ, ਮੁੰਦੋ ਮਸਤਾਨਾ, ਮੁੰਦੋ ਭਾਗ ਸਿੰਘ ਤੋਂ ਹੁੰਦਾ ਹੋਇਆ ਦੁਬਾਰਾ ਜਿਹੜੀ ਸਮਾਪਤੀ ਹੈ ਉਹ ਸ਼ਾਮ ਨੂੰ ਗੁਰਦੁਆਰਾ ਸ਼ਹੀਦ ਭਾਈ ਅਮਰੀਕ ਸਿੰਘ ਜੀ ਪਿੰਡ ਮੁੰਦੋ ਸੰਗਤੀਆਂ ਵਿਖੇ ਹੋਵੇਗੀ।
ਹਾਂਜੀ। ਹਾਂਜੀ। ਹਾਂਜੀ।
ਸੋ ਮੈਂ ਸਾਰੀਆਂ ਸੰਗਤਾਂ ਨੂੰ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਸਮੂਹ ਨਗਰ ਵੱਲੋਂ ਸਮੁੱਚੇ ਸਿੱਖ ਪੰਥ ਨੂੰ ਸ਼੍ਰੋਮਣੀ ਭਗਤ ਭਗਤ ਰਵਿਦਾਸ ਜੀਆਂ ਦੇ ਪਵਿੱਤਰ ਆਗਮਨ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਵਧਾਈਆਂ ਦਿੰਦਾ ਹਾਂ। ਸੋ ਸਾਰੀਆਂ ਹੀ ਸੰਗਤਾਂ ਜਿਨ੍ਹਾਂ ਨੇ ਸ਼ਮੂਲੀਅਤ ਕੀਤੀ ਇਸ ਨਗਰ ਕੀਰਤਨ ਦੇ ਵਿੱਚ, ਸਾਰੀਆਂ ਹੀ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਗਤ ਰਵਿਦਾਸ ਜੀ ਦੇ ਜਨਮ ਦਿਹਾੜੇ ਦੇ ਸੰਬੰਧ ਵਿੱਚ ਅੱਜ ਜੋ ਇਹ ਨਗਰ ਕੀਰਤਨ ਕੱਢਿਆ ਗਿਆ ਹੈ ਮੁੰਦੋ ਸੰਗਤੀਆਂ ਤੋਂ, ਇਹ ਵਿਸ਼ਾਲ ਕਾਫਲੇ ਦੇ ਰੂਪ ਵਿੱਚ ਦੇ ਕੱਢਿਆ ਗਿਆ ਹੈ ਤੇ ਅਸੀਂ ਪੂਰੇ ਪਿੰਡ ਮੁੰਦੋ ਸੰਗਤੀਆਂ ਦੀ ਤਰਫ ਤੋਂ ਸਮੂਹ ਵਰਲਡ ਵਿੱਚ ਵਸਦੀਆਂ ਸੰਗਤਾਂ ਨੂੰ ਭਗਤ ਰਵਿਦਾਸ ਜੀ ਦੇ ਦਿਹਾੜੇ ਦੇ ਸੰਬੰਧ ਵਿੱਚ ਲੱਖ ਲੱਖ ਵਧਾਈਆਂ ਦਿੰਦੇ ਹਾਂ ਤੇ ਜਿੰਨੀ ਵੀ ਸੰਗਤ ਅੱਜ ਸਾਡੇ ਪਿੰਡ ਤੋਂ ਤੇ ਅਲੱਗ-ਅਲੱਗ ਪਿੰਡਾਂ ਤੋਂ ਇਸ ਨਗਰ ਕੀਰਤਨ ਦੇ ਵਿੱਚ ਸ਼ਮੂਲੀਅਤ ਕੀਤੀ ਹੈ, ਜਿੰਨੀ ਵੀ ਸੰਗਤ ਨੇ, ਅਸੀਂ ਸਭ ਦਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ। ਤੇ ਇਸ ਤੋਂ ਨਗਰ ਕੀਰਤਨ ਤੋਂ ਬਾਅਦ ਦਸ ਤਰੀਕ ਨੂੰ ਸਾਡੇ ਪਿੰਡ ਪਿੰਡ ਅਖੰਡ ਪਾਠ ਸਾਹਿਬ ਆਰੰਭ ਹੋਣਗੇ ਜਨਮ ਦਿਹਾੜੇ ਦੇ ਸੰਬੰਧ ਦੇ ਵਿੱਚ ਤੇ ਉਸ ਦੇ ਬਾਰਾਂ ਤਰੀਕ ਨੂੰ ਭੋਗ ਪਾਏ ਜਾਣਗੇ ਅਖੰਡ ਪਾਠ ਸਾਹਿਬ ਦੇ ਜੀ।
ਹਾਂਜੀ। ਗੁਰਦੁਆਰਾ ਸਾਹਿਬ ਦੇ ਵਿੱਚ ਭੋਗ ਪਾਏ ਜਾਣਗੇ।
ਹਾਂਜੀ ਹਾਂਜੀ, ਪਿੰਡ ਦੇ ਗੁਰਦੁਆਰਾ ਸਾਹਿਬ ਵਿਖੇ ਜੀ।
ਸਾਡੇ ਨਾਲ ਮੌਜੂਦਾ ਸਰਪੰਚ ਚਰਨਜੀਤ ਸਿੰਘ ਹੁਣ ਸਾਹਿਬ ਬਾਈ ਸਾਡੇ ਨਾਲ ਮੌਜੂਦ। ਬਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਜੀ ਫਤਿਹ ਜੀ।
ਹਾਂਜੀ ਬਾਈ, ਨਗਰ ਕੀਰਤਨ ਦੇ ਵਿੱਚ ਸ਼ਾਮਲ ਹੋ, ਕਿਵੇਂ ਦੇ ਪ੍ਰਬੰਧ ਨੇ ਨਗਰ ਕੀਰਤਨ ਦੇ ਵਿੱਚ?
ਸਾਰੇ ਪਿੰਡਾਂ ਜਿਨ੍ਹਾਂ ਚੋਂ ਨਗਰ ਕੀਰਤਨ ਦੀ ਸ਼ਮੂਲੀਅਤ ਹੋ ਰਹੀ ਹੈ, ਸਾਰੇ ਹੀ, ਅ, ਪ੍ਰਬੰਧਕਾਂ ਦਾ, ਗੁਰਦੁਆਰਾ ਕਮੇਟੀ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਹੈ ਜੀ।
ਹਾਂਜੀ।
ਬਹੁਤ ਵਧੀਆ ਸ਼ਾਂਤਮਈ ਤਰੀਕੇ ਨਾਲ ਨਗਰ ਕੀਰਤਨ ਵਿਅੰਗ ਵਿਅੰਗਮਈ ਰੂਪ ਨਾਲ ਚੱਲ ਰਿਹਾ ਜੀ।
ਹੂੰ ਹੂੰ
ਬਹੁਤ ਅ, ਸੁਚਾਰੂ ਢੰਗ ਨਾਲ ਕਮ- ਪ੍ਰਬੰਧਕ ਕਮੇਟੀ ਵੱਲੋਂ ਚਲਾਇਆ ਜਾ ਰਿਹਾ ਹੈ। ਮੈਂ ਸਾ- ਸਾਰੇ ਹੀ ਆਪਣੇ ਸੰਗਤਾਂ ਨੂੰ ਸ- ਇਹ ਸੁਨੇਹਾ ਦੇਣਾ ਚਾਹੁੰਦਾ ਕਿ ਵੱਧ ਤੋਂ ਵੱਧ ਸਿੱਖੀ ਨਾਲ ਜੁੜੋ ਤੇ ਜ- ਸਹੀ ਤਰੀਕੇ ਨਾਲ ਆਪਣਾ ਅ, ਸਿੱਖ ਧਰਮ ਦੇ ਪ੍ਰਚਾਰ 'ਚ ਸ- ਆਪਣਾ ਆਪਣਾ ਯੋਗਦਾਨ ਪਾਓ।
ਹੂੰ
ਸਾਰੇ ਮੇਰੇ ਨੌਜਵਾਨ ਵੀਰਾਂ ਨੂੰ ਤੇ ਸਾਰੀ ਸੰਗਤ ਨੂੰ ਗੁਰੂ ਰਵਿਦਾਸ ਜੀ ਦੇ ਜਨਮ ਦਿਨ ਦੀਆਂ ਲੱਖ ਲੱਖ ਮੁਬਾਰਕਾਂ। ਤੇ ਸਾਡੇ ਆਓ ਭਗਤ ਵਿੱਚ ਪਿੰਡ ਗੁੰਨਮਾਜਰਾ ਵੱਲੋਂ ਚਾਹ ਪਕੌੜੇ ਪ੍ਰਬੰਧ ਦਾ ਬਹੁਤ ਬਹੁਤ ਲੰਗਰ ਲਗਾਇਆ ਗਿਆ ਸੀ, ਜਿਨ੍ਹਾਂ ਦਾ ਮੈਂ ਤਹਿ ਦਿਲੋਂ ਬਹੁਤ ਧੰਨਵਾਦ ਕਰਦਾ ਹਾਂ।
ਹਾਂਜੀ।
ਤੇ ਅੱਗੇ ਆਉਣ ਵਾਲੇ ਪਿੰਡ ਮੁੱਲਾਂਪੁਰ ਵਿੱਚ ਲੰਗਰ ਪ੍ਰਸ਼ਾਦੇ ਦਾ ਵੀ ਪ੍ਰਬੰਧ ਕੀਤਾ ਗਿਆ ਹੈ, ਜੋ ਕਿ ਮੈਂ ਉਹਨਾਂ ਦੀ ਸੰਗਤ ਦਾ ਸਾਰੀ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਤੇ ਗੁਰੂ ਰਵਿਦਾਸ ਜੀ ਦੇ ਜਨਮ ਦਿਨ ਉੱਤੇ ਸਾਰਿਆਂ ਨੂੰ ਦੁਬਾਰਾ ਤੋਂ ਲੱਖ ਲੱਖ ਮੁਬਾਰਕ ਹੋਵੇ।
ਇਹਨਾਂ ਦੀ ਕਰ ਲੈਣੀ ਤੀ ਇੰਟਰਵਿਊ ਜਾਂ ਪ੍ਰਧਾਨ ਦੀ ਕਰਨੀ ਮਾੜੀ।
ਉਹ ਗੱਡੀ ਮੈਂ ਰੱਖਿਆ, ਗੱਡੀ ਕਢਾਇਆ ਉੱਥੇ।
ਮੈਂ ਹੀ ਫੜ ਲੈਣਾ ਤਾਂ ਮੈਂ ਮੈਂ ਕੈ ਮੈਂ ਫੜ ਲੈਣਾ ਤਾਂ ਕੈਮਰਾ, ਸੌਰੀ।
ਆ ਰਿਹਾ, ਮੈਂ ਕਹਿੰਦਾ ਹੁਣ।
ਬਹੁਤ ਬਹੁਤ ਧੰਨ ਭਾਗ ਹੈ ਸੰਗਤਾਂ ਦੇ, ਗੁਰੂ ਮਹਾਰਾਜ ਨੇ ਇੱਕ ਅਪਾਰ ਕਿਰਪਾ ਕੀਤੀ ਹੈ। ਧੰਨ ਧੰਨ ਭਗਤ ਰਵਿਦਾਸ ਮਹਾਰਾਜ ਦੇ ਪ੍ਰਕਾਸ਼ ਪੁਰਬ ਦੀਆਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ। ਤੇ ਨਾਲ ਹੀ ਪਿੰਡ ਨਗਰ ਮੁੱਧੋ ਸੰਗਤੀਆਂ ਤੋਂ ਜੋ ਨਗਰ ਕੀਰਤਨ ਆਇਆ, ਇਹਨਾਂ ਦਾ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਸੰਗਤਾਂ ਨੂੰ ਗੁਰੂ ਮਹਾਰਾਜ ਦੇ ਦਰਸ਼ਨ ਕਰਵਾਏ ਤੇ ਪੰਜ ਸਿੰਘ ਸਾਹਿਬਾਨ ਦੇ ਦਰਸ਼ਨ ਕਰਵਾਏ ਹੈ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਤੇ ਇਸੇ ਤਰ੍ਹਾਂ ਹੀ ਹੋਰ ਵੀ ਸੰਗਤਾਂ ਨੂੰ ਬੇਨਤੀ ਹੈ ਕਿ ਉਪਰਾਲੇ ਕਰੀਏ, ਨੌਜਵਾਨ ਵੀਰਾਂ ਨੂੰ ਵੀ ਬਹੁਤ ਅੱਗੇ ਆਉਣ ਦੀ ਜ਼ਰੂਰਤ ਹੈ, ਕਿਉਂਕਿ ਜੋ ਵੀ ਅੱਜ ਕੱਲ੍ਹ ਸੰਸਾਰ ਦੇ ਵਿੱਚ, ਪੰਜਾਬ ਦੇ ਵਿੱਚ ਚੱਲ ਰਿਹਾ ਹੈ, ਨਸ਼ਾ ਚੱਲ ਰਿਹਾ ਹੈ, ਜੋ ਨੌਜਵਾਨ ਵੀਰ ਕੇਸ ਕਤਲ ਕਰਾਉਂਦੇ ਹੈ, ਉਹਨਾਂ ਬੇਨਤੀ ਹੈ ਕਿ ਆਓ ਆਪਾਂ ਸਾਰੇ ਗੁਰਸਿੱਖ ਬਣੀਏ, ਗੁਰੂ ਵਾਲੇ ਹੋ ਕੇ ਅੰਮ੍ਰਿਤਧਾਰੀ ਬਣ ਕੇ ਸਿੰਘ ਸਜੀਏ, ਤਾਂ ਕਿ ਜੋ ਇਸ ਤਰ੍ਹਾਂ ਦੇ ਉਪਰਾਲੇ ਆ, ਸਮਾਗਮ ਹੈ, ਨਗਰ ਕੀਰਤਨ ਹੈ, ਇਹਨਾਂ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਪਾਈਏ। ਤੇ ਨਗਰ ਪਿੰਡ ਮੁੰਧੋ ਸੰਗਤੀਆਂ ਦੇ ਪ੍ਰਬੰਧਕ ਕਮੇਟੀ ਤੇ ਸਮੂਹ ਨਗਰ ਵਾਸੀਆਂ ਦਾ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਆ ਕੇ ਪਿੰਡ ਬੜੌਦੀ ਦੇ ਵਿੱਚ ਸੰਗਤਾਂ ਨੂੰ ਦਰਸ਼ਨ ਦਿਦਾਰੇ ਦਿੱਤੇ, ਗੁਰੂ ਮਹਾਰਾਜ ਦੇ ਦਰਸ਼ਨ ਕਰਵਾਏ। ਸੋ ਇੰਨੀਆਂ ਬੇਨਤੀਆਂ ਪ੍ਰਵਾਨ ਕਰਦੇ ਹੋਏ ਸਾਰੀ ਸੰਗਤ ਨੇ ਗੁਰੂ ਭਗਤ ਰਵਿਦਾਸ ਮਹਾਰਾਜ ਦੇ ਲੱਖ ਲੱਖ ਵਧਾਈਆਂ। ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੁੰਧੋ ਸੰਗਤੀਆਂ ਤੋਂ ਜੋ ਨਗਰ ਕੀਰਤਨ ਆਇਆ ਹੈ, ਬਹੁਤ ਖੁਸ਼ੀ ਹੋਈ ਹੈ ਕਿ ਇਹੋ ਜਿਹੇ ਉਪਰਾਲੇ ਹੋਣ ਤਾਂ ਜਿਹੜੇ ਨੌਜਵਾਨ ਉਹ ਜੁੜਦੇ ਨੇ। ਔਰ ਤੁਹਾਡਾ ਬਹੁਤ ਧੰਨਵਾਦ ਹੈ ਜੋ ਸਟੂਡੀਓ ਵਾਲੇ, ਜਿੰਨੇ ਵੀ ਪ੍ਰੈਸ ਵਾਲੇ ਨੇ, ਤੁਸੀਂ ਹਰ ਸਾਲ ਤੁਸੀਂ ਸਾਡੇ ਦੂਸਰੇ ਸਮਾਗਮ ਵਿੱਚ ਵੀ ਆਉਂਦੇ ਆ। ਮੈਂ ਕਹਿੰਦਾ ਵੀ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਿਆ ਜਿਨ੍ਹਾਂ ਨੇ ਕੋਨੇ-ਕੋਨੇ 'ਤੇ ਆਵਾਜ਼ ਪਹੁੰਚਾਉਣੀ ਹੈ, ਕਿਉਂਕਿ ਗੁਰੂ ਭਗਤ ਰਵਿਦਾਸ ਜੀ ਮਹਾਰਾਜ ਅੱਜ ਤੋਂ ਨਹੀਂ, ਬਹੁਤ ਲੰਬੇ ਸਮੇਂ ਤੋਂ ਨਗਰ ਕੀਰਤਨ ਹੋ ਰਹੇ ਨੇ ਜਗ੍ਹਾ ਜਗ੍ਹਾ 'ਤੇ, ਪਰ ਉਹਦੇ ਬਾਰੇ ਜਿਹੜਾ ਇਤਿਹਾਸ ਹੈ ਉਹਨੂੰ ਕੋਈ ਫਰੋਲਾ ਫਰਾਲੀ ਕੋਈ ਨਹੀਂ ਕਰਦਾ, ਕਿਉਂਕਿ ਜਿਹੜਾ ਗੁਰੂ ਰਵਿਦਾਸ ਜੀ ਦਾ ਰਹਿਣਾ ਬਹਿਣਾ ਜਾਂ ਉਹਨਾਂ ਨੇ ਮਾਈ ਮੀਰਾ ਨੂੰ, ਇੱਕ ਪੰਡਤਾਂ ਦੀ ਲੜਕੀ ਸੀਗੀ ਮਾਈ ਮੀਰਾ, ਜਿਹਨੂੰ ਅੰਮ੍ਰਿਤ ਛਕਾਇਆ ਆਪਣੇ ਕੋਲ ਬੁਲਾ ਕੇ। ਘਰਦਿਆਂ ਨੇ ਬਥੇਰੇ ਹੀਲੇ ਵਸੀਲੇ ਕਰੇ, ਜ਼ਹਿਰ ਦਿੱਤੀ, ਜ਼ਹਿਰ ਨਹੀਂ ਅਸਰ ਕਰਿਆ। ਕਹਿੰਦੀ ਨੌ ਲੱਖਾ ਹਾਰ ਹੈ, ਸੱਪ ਪਾਤਾ ਉਹਦੇ ਵਿੱਚ, ਨੌ ਲੱਖਾ ਹਾਰ ਬਣ ਗਿਆ। ਸੋ ਪੰਡਤਾਂ ਦੀ ਕੁੜੀ ਨੇ ਮਤਲਬ ਕਿ ਰਵਿਦਾਸ ਨੂੰ ਗੁਰੂ ਮੰਨਿਆ। ਇਸ ਕਰਕੇ ਸਾਡੇ ਜਿਹੜੇ ਲੋਕ ਨੇ ਉਹ ਵੀ ਗੁਰੂ ਕਹਿੰਦੇ ਨੇ, ਕਿਉਂਕਿ ਭਗਤਾਂ ਦਾ ਭਗਤ ਹੈ, ਗੁਰੂਆਂ ਵਿੱਚ ਗੁਰੂ ਵੀ ਹੈ, ਕਿਉਂਕਿ ਸ਼ਕਤੀਆਂ ਮਾਨ ਬਹੁਤ ਸੀਗੇ ਉਹ। ਔਰ ਇਹ ਜਿਹੜਾ ਸਾਡਾ ਗੁਰਦੁਆਰਾ ਇੱਥੇ ਬਣਾਇਆ ਵਾ ਸੰਗਤਾਂ ਨੇ, ਇਹਦਾ ਨਾਮ ਗੁਰਦੁਆਰਾ ਗੁਰਸੰਗਤ ਸਰ ਅਸਥਾਨ ਬਾਬਾ ਦੀਪ ਸਿੰਘ ਜੀ ਸ਼ਹੀਦ, ਗੁਰੂ ਭਗਤ ਰਵਿਦਾਸ ਕਮੇਟੀ ਰਜਿਸਟਰਡ ਨੰਬਰ ਤੇਰਾਂ ਸੌ ਛਿਆਨਵੇਂ, ਅਸੀਂ ਰਜਿਸਟਰਡ ਕਰਾਈ ਹੋਈ ਹੈ। ਸੋ ਮੈਂ ਸਾਰੀਆਂ ਸੰਗਤਾਂ ਦਾ ਆਈਆਂ ਦਾ ਧੰਨਵਾਦ ਕਰਦਾ ਤੇ ਤੁਹਾਡਾ ਪ੍ਰੈਸ ਵਾਲਿਆਂ ਦਾ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।